ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਈ ਸਾਹ ਨਹੀਂ ਆ ਰਿਹਾ ਹੈਗਾ ਵੀਡੀਓ ਮਾ ਤੇ ਗੱਡੀਆਂ ਮੋਟਰਸਾਈਕਲ ਬਸ ਐ ਨਗਰ ਰਸਤਾ ਲੰਘਿਆ ਵਾ ਵੀ ਉੱਪਰ ਵੀ ਜਹਾਂ ਪੌੜੀ ਵਾ ਇੱਧਰ ਵੀ ਉੱਪਰ ਜਿਹੜੇ ਕਿਰਾਏਦਾਰ ਆਪਣੇ ਰੱਖੇ ਵੇ ਤੇ ਇੱਧਰ ਨੂੰ। ਚਲੋ ਚੱਲੀਏ ਜੀ, ਅੱਜ ਤਾਂ ਠੀਕ ਆ, ਅੱਜ ਹਵਾ ਨਹੀਂ ਹੈਗੀ ਵੀ ਅੱਜ ਸਪਰੇਅ ਕਰਾਉਣੀ ਆ। ਪੰਜ ਛੇ ਕਿੱਲਿਆਂ ਸਪਰੇਅ ਕਰਨੀ ਆ। ਕਿੰਨੇ ਦਿਨ ਹੋ ਗਏ, ਮਤਲਬ ਵੀਹ ਦਿਨ ਹੋ ਗਏ ਦੇਖਦੇ ਨੂੰ ਵੀ ਹਵਾ ਘਟੇ ਹਵਾ ਘਟੇ, ਨਾ ਟਾਈਮ ਲੱਗਿਆ। ਅੱਜ ਹਵਾ ਨਹੀਂ ਹੈ ਜਮੀ, ਥੋੜ੍ਹੀ ਥੋੜ੍ਹੀ ਜਿਹੀ ਹਵਾ ਚੱਲ ਰਹੀ ਹੈ, ਇਸ ਤਰ੍ਹਾਂ ਤਾਂ ਹੋ ਜਾਏਗੀ ਸਪਰੇਅ। ਔਰ ਦਵਾਈ ਉਹ ਤੇਜ਼ ਆ ਬਈ, ਜੇ ਦੁਬਾਰੇ ਕਣਕ ਵਾ ਗਿਰ ਗਈ ਪੀਲੀ ਬਸ ਤਾਂ ਕਰਕੇ ਅੱਜ ਸਪਰੇਅ ਕਰਨ ਨਿਬੇੜੀਏ ਫਿਰ। ਚਲੋ ਮਿਲਦੇ ਹਾਂ ਜੀ ਫਿਰ ਖੇਤ ਮਾ ਜਾ ਕੇ। ਲੈ ਵੀ ਮਿੱਤਰੋ ਪਹੁੰਚ ਗਏ ਤੇ ਖੇਤ ਮਾ ਤੇ ਆਪਣਾ ਡਾਲਿਆ ਮੰਜਾ, ਇੰਨੇ ਧੁੱਪ ਸੇਕ ਰਹੇ ਆ। ਨਹਾ ਕੇ ਆਇਆ ਤਾਂ ਤਾਂ ਕਰਕੇ ਧੁੱਪ ਸੇਕ ਕੇ ਵੀ ਚੱਲ ਹੁਣ ਵਧੀਆ ਜਿਹਾ ਹੋ ਜਾਏਗਾ, ਖੁੱਲ੍ਹ ਜਾਏਗਾ ਸਰੀਰ ਵਧੀਆ। ਆਏ ਹਾਏ। ਤੇ ਸੱਤ ਨਹੀਂ ਕਰ ਰਿਹਾ ਵੀ ਉੱਧਰ ਸਪਰੇਅ ਜਿਹੜੇ ਉਹ ਜ਼ੀਰੋ ਡਰਿਲ ਕਰੇ ਤੇ ਪਹਿਲਾਂ ਹੇਠਲੇ ਕਿੱਲੇ, ਤੇ ਉਸ ਮਾ ਇੱਕ ਵੀ ਸਪਰੇਅ ਨਹੀਂ ਹੋਈ ਵੀ ਬਾਥੂ ਆਂਡੀ ਜੰਮਦੀ, ਗੁੱਲੀ ਡੰਡਾ ਨਹੀਂ ਹੈ, ਉਹੀ ਆ ਕਬਾੜ ਜਾ। ਤੇ ਆਪ 'ਚ ਹਵਾ ਵੀ ਨਹੀਂ ਹੈ, ਦੇਖੋ ਜੀ ਪੱਤਾ ਕੋਈ ਨਹੀਂ ਹਿੱਲ ਰਿਹਾ ਹੈ, ਐਨ ਵਧੀਆ ਮੌਸਮ ਅੱਜ। ਤੇ ਮੈਂ ਦੇਖ ਰਿਹਾ ਵੀ ਕੱਖ ਵੱਢ ਲਿਆ ਅੱਜ, ਧਣੀ ਨੂੰ ਉੱਧਰ ਹੀ ਰਹਿਣ ਦੇ, ਮੈਂ ਹੀ ਨਿਬੇੜਾਂ ਅੱਜ ਕੱਖਾਂ ਕੁੱਖਾਂ ਦਾ ਲੈ ਜਾਂ ਦੋ ਕੁ ਪੰਡਾ ਜੀ ਰੇੜੀ ਰੂੜੀ ਮੈਂ ਰੱਖ ਕੇ ਟੁੱਕੇਗਾ ਵੀ ਮੈਂ ਹੀ ਨਿਬੇੜ ਕੰਮ ਉਹਨੂੰ ਅੱਜ ਸਪਰੇਅ ਨਿਬੇੜਨ ਦੇ ਅੱਗੇ ਉਹਦਾ ਕੱਲ੍ਹ ਨੂੰ ਫੇਰ ਹਵਾ ਚੱਲ ਜੇ ਫੇਰ ਰਹਿ ਜੇ। ਹੁਣ ਟਾਈਮ ਵੀ ਹੈ ਬਈ, ਜੇ ਹੁਣ ਨਾ ਮਤਲਬ ਸਪਰੇਅ ਵੱਜੀ ਉਹ ਹੋਰ ਵਧੇਗਾ, ਫੇਰ ਨਹੀਂ ਉਹ ਮਰਦੀ ਹੈ। ਬਾਥੂ ਅੰਡੀ ਜੀ ਹੋ ਗਈ, ਖੰਡੀ ਜੀ, ਉਹ ਇਹੋ ਜਿਹਾ ਕਬਾੜ ਜਿਹਾ ਹੋਇਆ ਜਿਹੜਾ। ਚਲੋ ਠੀਕ ਹੈ ਜੀ, ਮੈਂ ਵੱਢਾਂ ਕੱਖ ਫਿਰ। ਹਾਂ ਵੀ ਮਿੱਤਰੋ ਇੱਕ ਹੋਰ ਗੱਲ ਦੱਸਣੀ ਸੀ ਤੁਹਾਨੂੰ, ਅੱਜ ਡਰਾਉਣ ਗੱਲ ਸਪਰੇਅ ਕਰਾ ਰਿਹਾ ਬੰਦਾ ਕੋਈ ਇੱਕ, ਉਹ ਦਿਖਾਵਾਂ ਤੁਹਾਨੂੰ ਵੀ ਕਿਤਨਾ ਕਰਾਵਾ ਡਰਾਉਣ ਗੱਲ ਸਪਰੇਅ, ਕਿਤਨਾ ਦਵਾਈ ਪਵਾ। ਸਰੋਂ ਗਏ ਉਸਕੇ ਚਾਰ ਸਾਢੇ ਚਾਰ ਕਿੱਲੇ ਉਸ ਵਾਰ ਸਪਰੇਅ ਕਰਾਣੀ ਆ। ਦੇਖਦੇ ਹਾਂ ਆਉਣ ਤੋਂ ਫਿਰ ਡਰਾਉਣ ਵਾਲੇ ਨੂੰ, ਫਿਰ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਵੀ ਕਿਤਨਾ ਚਲਾਇਓ। ਲੈ ਵੀ ਮਿੱਤਰੋ ਮੈਂ ਆ ਗਿਆ ਇੱਧਰ ਜਿੱਥੇ ਧਣੀ ਸਪਰੇਅ ਕਰ ਰਿਹਾ ਖੇਤ ਮਾ, ਤੇ ਇਹ ਉਹ ਖੇਤ ਮਾ ਵੀ ਜਿੱਥੇ ਆਪਣੀ ਦੈੜੀ ਰਹਿ ਰਹੀ ਤੀ ਉਹ ਐਨ ਭਰ ਗਈ, ਐਨ ਹਰਿਆਈ ਮਾਰ ਗਿਆ। ਦੈੜੀ ਰਹਿ ਰਹੀ ਤੀ ਆਪਣੀ, ਬਾਅਦ ਮਾ ਜੰਮੀ ਵੀ ਇਹ ਮੀਂਹ ਗਈ ਉਸ ਸਲਾਬ ਗਲਾ। ਤੇ ਧਣੀ ਕਿੱਥੇ ਹੈ? ਇਹ ਉਹ ਆ ਰਿਹਾ ਬਾਈ, ਇਹ ਆਹ ਆ ਰਿਹਾ। ਆ ਲਵੇ ਮੋਟਰ ਆ ਬਈ ਗਵਾਂਢੀ ਕੀ, ਆਹ ਮੋਟਰ ਤੇ ਉਰੇ ਤੇ ਆਹ ਚ ਬੱਚੇ ਤੇ ਉਰੇ ਤੇ ਪਾਣੀ ਪੂਣੀ ਭਰ ਲਿਆ। ਹਾਂ ਉਰੇ ਤੇ ਫਿਰ ਸਪਰੇਅ ਕਰ ਦਿੰਗੇ ਆਹ ਦੋ ਕਿੱਲਿਆਂ ਕੀ। ਤੇ ਅੱਜ ਹਵਾ ਜਮੀ ਰੁਕੀ ਵੀ ਆ, ਜਮੀ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਹਵਾ ਹੈ ਵੀ ਆ ਵੀ ਨਹੀਂ ਤਾਂ ਕੱਲ੍ਹ ਚਾ ਮਤਲਬ ਹਫ਼ਤਾ ਹੀ ਹੋ ਗਿਆ ਹਵਾ ਇੰਨੀ ਤੇਜ਼ ਚਲੇ ਦੀ ਨਾ ਵੀ ਪੁੱਛੋ ਨਾ ਕੁਛ ਵੀ। ਦਵਾਈ ਐਂ ਵੀ ਉੜ ਉੜ ਕੇ ਉਹ ਹੋ ਜਾਂਦੀ ਦਵਾਈ ਵੀ ਜ਼ਿਆਦਾ ਲੱਗਦੀ ਅਤੇ ਨੁਕਸਾਨ ਵੀ ਹੁੰਦਾ, ਦੁਬਾਰੇ ਦੁਬਾਰੇ ਗਿਰਦੀ ਫਸਲ ਵਾ। ਉਹ ਆ ਗਿਆ ਧਣੀ, ਕਰ ਰਿਹਾ ਪੰਪ ਸ਼ੁਰੂ। ਅਤੇ ਇਹ ਤਾਂ ਵੀ ਕਰਨੇ ਆ ਬਹਾਨੇ ਸੱਤ ਕਿੱਲਿਆਂ ਵਾ ਸਪਰੇਅ ਕਰਨੀ ਆ। ਚਲ ਅੱਜ ਦੇਖਦੇ ਹਾਂ ਕਿੰਨੇ ਵਾ ਨਿਬੇੜਾ ਤਾਂ ਨਹੀਂ ਉਹ ਨਿਬੇੜ ਕੇ। ਚਲੋ ਮੈਂ ਜਾ ਕੇ ਹੁਣ ਮੈਂ ਕੱਖ ਕੁੱਖ ਵੱਢਾਂ, ਕੱਖਾਂ ਦਾ ਨਿਬੇੜਾਂ ਅਤੇ ਆਪਣਾ ਘਰਾਂ ਟੋਕਾ ਟੁੱਕਾ ਰੱਖਾਂ। ਲੈ ਵੀ ਕਰੋ ਚੈੱਕ ਧਣੀ ਕੇ ਬੂਟ, ਅੱਜ ਤਾਂ ਪੂਰੀ ਕੈਮੀ ਵਾ ਲੱਗਿਆ ਬੰਦਾ ਸਪਰੇਅ ਕਰਨ। ਦੇਖੀ ਧਣੀ ਮੈਂ ਨਹਾਇਆ ਵਾ।
ਉਹ ਬਈ ਨਹਾਏ ਵੇ ਆ, ਕੱਪੜਾ ਕੁੱਪੜਾ ਪੈ ਜਾ ਫਿਰ ਊਂ ਹੋਈ ਜਹਾ ਵੀ ਨਹਾ ਨਹਾ ਲਓ ਬਸ। ਆਓ ਆਈ ਜਾ ਕਾਣ ਤੇ ਜੀ। ਹਾਂ, ਨਲਾ ਦੇ ਇਹਨੂੰ ਭੈਣ ਜੋ ਬਾਥੀ ਹੰਡੂ ਜੀ ਨੂੰ, ਐਨ ਕਵਾੜ ਜੇ ਨੂੰ ਉਹਨੂੰ। ਆਏ ਵੀ ਮਿੱਤਰੋ, ਅੱਜ ਮੈਂ ਲੈ ਜਾਣਾ ਕੱਖ ਵੱਢ ਕੇ, ਵੱਢਿਆ ਧਣੀ ਨੇ ਆ, ਮੈਂ ਹੀ ਲੈ ਜਾਣਾ ਬਾਈ। ਹਾਂ, ਕਾਣਾ ਉਹਦੇ ਟੋਕੇ ਟੋਕੇ ਦਾ ਨਿਬੇੜਿਆ ਵਾ ਵੀ ਘਰਾਂ ਜਾ ਕੇ ਇੰਨੇ ਧਣੀ ਫਿਰ ਕਰ ਲੇਗਾ ਸਪਰੇਅ ਸਪਰੂ ਨਹੀਂ, ਉਹਦਾ ਘੰਟਾ ਪੌਣਾ ਘੰਟਾ ਉੱਥੇ ਹੀ ਲੱਗ ਜਾ। ਹਾਂ ਬਾਈ, ਤਾਂ ਕਰਕੇ ਚਲੋ ਨਿਬੇੜ ਕੇ ਆਈਏ, ਘਰੇ ਜਾ ਕੇ ਕਰੀਏ ਟੋਕਾ। ਲੈ ਵੀ ਮਿੱਤਰੋ, ਕੱਖ ਪਾਤੇ ਤੇ ਟੋਕਾ ਦਾ ਜਦੇ ਕਰਦਾ, ਰੇੜੀ ਖੜਾ ਦੀ ਇੱਧਰ, ਬਸ ਡੰਗਰ ਬੰਨੀ ਅੰਦਰ। ਟੋਕਾ ਦਾ ਕਰਤੇ ਦਾ ਆਣ ਸਾਰੇ, ਫਿਰ ਬਾਅਦ 'ਚ ਦੁੱਧ ਦੱਧ ਪੀਆ, ਹੋਰ ਚਾਹ ਚੂ, ਚਲ ਫਿਰ ਆਪਣਾ ਕੱਖ ਪਾਤੇ। ਆਏ ਮਿੱਤਰੋ, ਬਣਤੇ ਡੰਗਰ ਅੰਦਰ ਤੇ ਚੱਲੀਏ ਹੁਣ ਖੇਤ ਬਾਈ। ਤਾਏ ਦਾ ਮੁੰਡਾ ਆਇਆ ਬਾਈ, ਉਹ ਫੋਨ ਮਾਰ ਰਿਹਾ, ਕਹਿੰਦਾ ਆ ਜਾ ਆ ਜਾ, ਬਸ ਜਾ ਕੇ ਮਿਲੀਏ ਇਸਨੂੰ। ਲੈ ਵੀ ਮਿੱਤਰੋ, ਪਹੁੰਚ ਗਏ ਖੇਤ ਮਾਂ, ਨਿਬੜਿਆ ਇਹ ਕੱਖ ਕੰਡੇਗਾ, ਇਹਨੂੰ ਤਾਂ ਲੱਗੀ ਤੇ ਹਾਂ। ਤੇ ਮਿਲੋ ਜੀ। ਹੋਰ ਜੀ ਜਨਾਬ, ਕੀ ਹਾਲ ਆ?
ਵਧੀਆ ਜੀ।
ਹੋਰ ਵਧੀਆ। ਕਦ ਕਾ ਕਦਾ ਤੈਨੂੰ ਡੀਕ ਡੀਕ ਕੇ ਤਾਂ ਮੈਂ ਗਿਆ,
ਦੋ ਡੇਢ ਘੰਟਾ ਹੋ ਗਿਆ, ਡੇਢ ਘੰਟਾ ਹੋ ਗਿਆ।
ਪਰ ਮੈਂ ਵੀ ਕਰਾਉਂਗੇ ਤੇ ਲੜਨ ਲੜਨ ਗਏ ਵੇ ਆ ਕੋਟਲੇ ਨੂੰ। ਹਾਂ ਵੀ, ਸਤਿ ਸ੍ਰੀ ਅਕਾਲ ਕਰਦੇ।
ਠੀਕ ਆ।
ਚਲੋ ਠੀਕ ਆ ਬਾਈ, ਫਿਰ ਆਨੇ ਪਰਾਂ ਗੇੜਾ ਮਾਰ ਕੇ ਸਪਰੇਅ ਕਰ ਰਿਹਾ ਤਾਂ ਨਹੀਂ ਦੇਖਾਂ ਕਿੰਨੀ ਕੁ ਕਰਤੀ। ਇਹ ਵੀ ਜਾਣਾ ਫਿਰ, ਚਲੋ ਫਿਰ ਚੱਲੀਏ ਪਟਿਆ ਪਟਿਆਲੇ ਜਾਣਾ ਬਾਈ। ਨਾਲੇ ਇੱਕ ਹੋਰ ਬਾਤ ਕਰਨੀ, ਡਰੋਨ ਡਰੋਨ ਵਾਲਾ ਕੰਮ ਖਤਮ ਹੋ ਗਿਆ ਵੀ ਡਰੋਨ ਵਾਲਾ ਜਵਾਬ ਦੇ ਗਿਆ। ਉਹ ਕੱਲ ਨੂੰ ਦੇਖ ਕੇ ਜੇ ਆ ਗਿਆ ਬਾਈ, ਤੇ ਸਾਨੂੰ ਡਰੋਨ ਗੱਲ ਦਿਖਾਉਂਦੇ, ਸਪਰੇਅ ਕਰਦੇ। ਜਦੋਂ ਲੰਘਦਾ ਜੀ, ਜਦੋਂ ਜਾਂ ਮੈਂ ਗਿਆ, ਮੈਂ ਕੀ ਕਰਿਆ,
आधा टाइम बाद में।
ਮੈਂ ਕਿਹਾ ਜੀ ਜਗਰ ਨਾ ਵੀ ਮੇਰੀ ਦਾੜੀ ਨਾ ਦਿਖਾ।
ये ये कह रहा है।
ਮੈਂ ਕਿਹਾ ਜੀ ਨਾ ਖਰਚਾ ਹਜੇ ਮੇਰੀ ਨਾ ਬਣਾਏ, ਮੈਂ ਕਿਤੇ ਹੈ ਕਹਿੰਦਾ ਨਾ ਮੇਰੀ ਨਾ ਬਣਾਈ ਹਜੇ। ਵੀ ਮਿੱਤਰੋ, ਪੌਦ ਲਿਆਏ, ਬੀਜ ਲੈਣਾ ਤਾਂ ਕੀ ਇਹ ਘੂਏ ਦਾ, ਹੋਰ ਆਪਣਾ ਚੱਪਣ ਕੱਦੂ ਪੇਠੇ ਵਜੇਗਾ। ਪੌਦੇ ਚੱਕ ਲਏ, ਸੂੰਡ ਗਾ ਲਏ, ਮੈਂ ਥੱਲੇ ਪੌਦਾ ਉਹ ਗਏ ਉੱਧਰ ਗੱਡੀ ਕੇ ਛੋਕਰਾਂ ਦਾ ਸਮਾਨ ਚ ਲੈਣਾ। ਬੰਦੇ ਹੈਗੇ ਹਮ ਤਿੰਨ, ਬਹੁਤ ਔਖੇ ਜਾ ਰਹੇ ਆ ਬਾਈ, ਵਜਨ ਹੋ ਗਿਆ ਜ਼ਿਆਦਾ। ਚਲੋ ਖੇਤਾਂ ਪਹੁੰਚ ਕੇ ਫਿਰ ਉਹ ਕਰਾਂ ਬਾਤ। ਲੈ ਵੀ ਮਿੱਤਰੋ, ਪਹੁੰਚ ਗਏ। ਹਾਂਜੀ, ਸਤਿ ਸ੍ਰੀ ਅਕਾਲ। ਢਿੱਲੋਂ ਸਾਹਿਬ ਵੀ ਆ ਗਏ, ਧਣੀ ਵੀ ਆ ਗਿਆ। ਚਾਹ ਪੀ ਲਈ?
नहीं, कहाँ चाह थोड़ी है।
ਕਰਨੀ ਆ ਜੇ। ਤੇ ਆ ਗਏ ਵੀ ਬਹੁਤ ਔਖੇ, ਬਾਹਾਂ ਸੋ ਗਈਆਂ ਮਾਰੀਆਂ, ਬੇਲਾਂ ਆਹ ਫੜਿਆ ਤਿੰਨ ਜਣੇ ਇੱਕ ਮੋਟਰਸਾਈਕਲ ਵਾ।
रोटी खाना रख यार।
ਚੱਲ ਪਹੁੰਚ ਗਏ ਫਿਰ ਵੀ, ਬੈਠੇ ਆ ਇੱਧਰ। ਓ ਲੈਪਟਾਪ ਵੀ ਲਿਆ ਲੈ। ਆਹਾ ਹਾ,
देखो जी, आज हमने बकरी बेच दी है।
ਦੇਗੀ
पाँच हजार दो सौ कम।
ਬਾਪੂ ਆ ਬਾ ਪੰਜ ਹਜ਼ਾਰ ਦੇ ਨਹੀਂ ਘੱਟ ਵੀ ਗਈ।
दो सौ कम।
ਦੋ ਸੌ ਮੈਂ ਕਿਹਾ ਕਿਤੇ ਵੱਧ, ਮੈਂ ਤਾਂ ਖੁਸ਼ ਹੋ ਗਿਆ ਤਾਂ ਮੈਂ ਕਿਹਾ ਪੰਜ ਹਜ਼ਾਰ ਤੇ ਦੋ ਸੌ ਵੱਧ, ਬਵੰਜਾ ਸੌ ਹੈ।
ਓਏ ਹਲੋ, ਪੈਂਤੀ ਸੌ ਹੀ ਲਾ ਰਹਾ, ਬੜੀ ਮੋਸੋ ਮੋਸੋ ਕਰ।
ਲੈ ਵੀ ਚੱਲ ਰਿਹਾ ਬਈ ਲੈਪਟਾਪ।
ਹਾਂ, ਪਾਣੀ।
ਚਲੋ ਬਈ, ਚਾਹ ਚੂ ਪੀ ਮੈਂ ਜੀ ਅੱਗੇ ਨੂੰ। ਤਾਜ ਵੀ ਪੂਰਾ ਖੁਸ਼ ਆ ਜਦੋਂ ਹਰਸੀ ਕਲਾ ਜਾਣਾ ਓਏ ਲਾਣੇ ਓ ਜਾਣਾ ਹਰਸੀ ਸਾਂਭ ਲੇਗਾ। ਦੇਖੀ ਜੇ ਰੋਣ ਲੱਗਿਆ ਫੇਰ ਰਾਤ ਨੂੰ ਤਾਂ ਰਹੂਗਾ।
ਕਹਿਣਾ ਜੀ।
ਲੈ ਵੀ ਪੂਰੇ ਓ ਨਾ ਪੁੱਤਾ, ਲੱਤਾਂ ਫੱਜ ਗਈਆਂ ਤੇਰੀਆਂ ਅੱਗੇ। ਜੀ ਬਾਬਾ ਲਾ ਰਹੇ ਗੇੜੇ ਵੀ ਦੋ ਜਣੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹਨੇਰਾ ਹੋ ਗਿਆ, ਚੱਲੀਏ ਘਰਾਂ ਨੂੰ, ਖਾਈਏ ਰੋਟੀ ਰੋਟੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।